ਹੁਣ ਸਾਧ ਸੰਗਤ ਜੀ, ਇੱਥੇ ਨਾ ਬੜਾ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਗੁਰੂ ਸਾਹਿਬ ਕਿਉਂ ਚੱਲ ਤੁਰ ਪਏ ਕੁਰਬਾਨੀ ਦੇਣ, ਕਿਉਂਕਿ ਉਹ ਤਿਲਕ ਜਨੇਊ ਨੂੰ ਮੰਨਦੇ ਹੀ ਨਹੀਂ ਸੀ। ਜਿਹੜੀ ਚੀਜ਼ ਵਿੱਚ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਗਾ। ਕਿਉਂਕਿ ਇਸੇ ਗੱਲ ਦੀ ਆੜ ਲੈ ਕੇ ਨਾ ਬਹੁਤ ਜ਼ਿਆਦਾ ਲੋਕ, ਖਾਸ ਕਰਕੇ RSS, ਉਹ ਇਹ ਪ੍ਰਚਾਰ ਕਰਦੀ ਹੈ ਕਿ ਗੁਰੂ ਸਾਹਿਬ ਹਿੰਦੂ ਸੀਗੇ, ਇਸ ਕਰਕੇ ਉਹ ਜਨੇਊ ਵਾਸਤੇ ਕੁਰਬਾਨੀ ਦੇਣ ਤੁਰ ਪਏ। ਉਹਨਾਂ ਦਾ ਜਿਹੜਾ ਗੁੰਮਰਾਹਕੁੰਨ ਪ੍ਰਚਾਰ ਆ, ਉਹਦੇ ਅਸਰ ਥੱਲੇ ਸਾਡੇ ਸਿੱਖ ਵੀ ਆ ਜਾਂਦੇ। ਹੁਣ ਮੈਂ ਪਹਿਲਾਂ ਦੱਸ ਚੁੱਕਾ ਕਿ ਗੁਰੂ ਸਾਹਿਬ ਜਨੇਊ ਦਾ ਖੰਡਨ ਕਰ ਚੁੱਕੇ ਬਾਣੀ। ਉੱਥੇ ਤੇ ਬਾਣੀ 'ਚ ਤੇ ਇੱਥੋਂ ਤੱਕ ਲਿਖਿਆ, "ਵਰਤ ਨ ਰਹੂੰ ਨ ਮਹਿਰਮ ਦਾਨਾ, ਤਿਸ ਸੇਵੀ ਜੋ ਰਖੇ ਨਿਦਾਨਾ।" ਗੁਰੂ ਅਰਜਨ ਸਾਹਿਬ ਦਾ ਸ਼ਬਦ ਆ, ਕਹਿੰਦੇ ਮੈਂ ਵਰਤ ਨਹੀਂ ਰੱਖਦਾ, ਮੈਂ ਰਮਜ਼ਾਨ ਵਿੱਚ ਰੋਜ਼ੇ ਵੀ ਨਹੀਂ ਰੱਖਦਾ। ਤਿਸ ਸੇਵੀ ਜੋ ਰਖੇ ਨਿਦਾਨਾ, ਮੈਂ ਉਹਦਾ ਸਿਮਰਨ ਕਰਨਾ ਅਕਾਲ ਪੁਰਖ ਦਾ, ਜਿਹੜਾ ਅੰਤ ਵੇਲੇ ਸਹਾਈ ਹੁੰਦਾ। ਏਕ ਗੁਸਾਈ ਅੱਲਾਹ ਮੇਰਾ, ਹਿੰਦੂ ਤੁਰਕਾਂ ਦੁਹਾਂ ਨਿਬੇੜਾ। ਕਹਿੰਦੇ ਹਿੰਦੂਆਂ ਤੇ ਮੁਸਲਮਾਨਾਂ ਨਾਲ ਦੋਵਾਂ ਨੂੰ ਮੇਰਾ ਨਿਬੇੜਾ ਹੋ ਗਿਆ। ਨਾ ਹਜ ਕਾਬੇ ਜਾਉ, ਨਾ ਤੀਰਥ ਪੂਜਾ। ਨਾ ਕਾਬੇ ਜਾਣਾ, ਹਜ ਕਰਦਾ, ਨਾ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦਾ। ਏਕੋ ਸੇਵੀ ਔਰ ਨਾ ਦੂਜਾ। ਗੱਲ ਹੀ ਮੁਕਾ ਤੀ, ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਨਾ ਮੈਂ ਹਿੰਦੂ ਆ ਤੇ ਨਾ ਮੁਸਲਮਾਨ ਆ, ਮੇਰਾ ਮਤ ਸੁਤੰਤਰ ਹੈ। ਸੁਤੰਤਰ ਕੀ, ਨਿਆਰਾ, ਵੱਖਰਾ, ਤਿੰਨਾਂ ਨਾਲੋਂ ਤੀਸਰ ਪੰਥ, ਜਿਹਨੂੰ ਇਤਿਹਾਸ ਵਿੱਚ ਤੇ ਗ੍ਰੰਥਾਂ ਵਿੱਚ ਲਿਖਿਆ ਕਿ ਤੀਜਾ ਪੰਥ ਹੈ। ਸਿੱਖ ਪੰਥ, ਖਾਲਸਾ ਪੰਥ ਤੀਸਰਾ ਪੰਥ ਹੈ। ਇੱਥੇ ਦੋ ਪੰਥ ਪਹਿਲਾਂ ਸੀ, ਹਿੰਦੂ ਤੇ ਮੁਸਲਮਾਨ, ਤੀਜਾ ਪੰਥ ਆ, ਉਹਨਾਂ ਦੇ ਬਰਾਬਰ ਦੀ ਧਿਰ ਹੈ। ਅਸੀਂ ਕਿਸੇ ਦੇ ਮੁਥਾਜ ਨਹੀਂ ਹੈਗੇ, ਕਿਉਂਕਿ ਸਾਡਾ ਕੁਝ ਵੀ ਦੂਜਿਆਂ ਨਾਲ ਨਹੀਂ ਰਲਦਾ। ਇਹ ਵੱਖਰੀ ਗੱਲ ਆ ਕਿ ਅੱਜ ਸਾਡੇ ਵਿੱਚ ਉਹ ਸਾਰਾ ਕੁਝ ਹੀ ਹੈਗਾ ਜਿਹੜਾ ਦੂਜੇ ਧਰਮਾਂ 'ਚ। ਮੈਂ ਕਿਸੇ ਧਰਮ ਨੂੰ ਇੱਥੇ ਕੰਡੈਮ ਨਹੀਂ ਕਰ ਰਿਹਾ, ਇਹ ਨਾ ਗਲਤ ਸੋਚ ਲਿਓ। ਮੈਂ ਮੁਸਲਮਾਨ ਦੇ ਅਕੀਦੇ ਦਾ ਵੀ ਸਤਿਕਾਰ ਕਰਦਾ, ਉਹ ਨਮਾਜ਼ ਪੜ੍ਹਦੇ, ਰੋਜ਼ੇ ਰੱਖਦੇ, ਉਹਨਾਂ ਨੂੰ ਮੁਬਾਰਕ। ਹਿੰਦੂ ਵਰਤ ਰੱਖੇ ਸ਼ਿਵ ਜੀ ਦਾ ਜਾਂ ਕਰਵਾ ਚੌਥ ਦਾ ਜਾਂ ਕਿਸੇ ਦੇਵੀ ਦਾ, ਜਿਹਦਾ ਮਰਜ਼ੀ, ਉਹਨਾਂ ਨੂੰ ਮੁਬਾਰਕ। ਉਹਨਾਂ ਦੀ ਰਾਮ ਨੌਮੀ ਆ, ਕ੍ਰਿਸ਼ਨ ਜਨਮ ਅਸ਼ਟਮੀ ਆ, ਤੁਸੀਂ ਜੇ ਤੁਹਾਡਾ ਕੋਈ ਹਿੰਦੂ ਦੋਸਤ, ਮੁਬਾਰਕ ਦਿਓ, ਕੋਈ ਗੱਲ ਨਹੀਂ। ਪਰ ਆਪ ਉਧਰ ਨੂੰ ਤੁਰ ਪੈਣਾ ਤੇ ਆਪ ਉਹੀ ਕਰਮ ਕਾਂਡ ਕਰਨ ਲੱਗ ਪੈਣੇ, ਇਹ ਨਹੀਂ ਸੋਭਦਾ ਸਾਨੂੰ। ਸਾਡੀਆਂ ਸਿੱਖ ਬੀਬੀਆਂ ਵਰਤ ਰੱਖ ਲੈਂਦੀਆਂ, ਵੇਖੋ, ਬਿਨਾਂ ਸੋਚੇ ਵਿਚਾਰੇ ਕਿ ਇਹਦਾ ਨਾਲ ਸਾਡਾ ਕੋਈ ਸਬੰਧ ਵੀ ਹੈਗਾ ਕਿ ਨਹੀਂ ਹੈਗਾ। ਖੈਰ, ਸਤਿਗੁਰੂ ਜੀ ਦਾ ਵੱਖਰਾ ਮਤ ਸੀ, ਫਿਰ ਕਿਉਂ ਗੁਰੂ ਸਾਹਿਬ ਸ਼ਹਾਦਤ ਦੇਣ ਵਾਸਤੇ ਤਿਆਰ ਹੋ ਗਏ? ਇਹ ਕੁੰਡੀ ਸਮਝਣ ਵਾਲੀ। ਕਿਉਂ? ਕਿਉਂਕਿ ਗੁਰੂ ਸਾਹਿਬ ਦਾ ਮਤ ਇਹ ਸੀ, ਉਹਨਾਂ ਦੀ ਵਿਚਾਰਧਾਰਾ ਇਹ ਸੀਗੀ ਕਿ ਕੋਈ ਕਿਸੇ ਨੂੰ ਜ਼ਬਰਦਸਤੀ ਆਪਣੇ ਧਰਮ ਵਿੱਚ ਨਹੀਂ ਲਿਆ ਸਕਦਾ।
ਹਾਂ, ਆਪਣੀ ਖੁਸ਼ੀ ਦੇ ਨਾਲ ਅਗਰ ਕਿਸੇ ਨੂੰ ਸਿੱਖ ਧਰਮ ਚੰਗਾ ਲੱਗਦਾ ਤੇ ਉਹ ਅਡਾਪਟ ਕਰ ਲਵੇ। ਗੁਰੂ ਸਾਹਿਬਾਂ ਦੇ ਵੇਲੇ ਕਿੰਨੇ ਹਿੰਦੂ ਜਿਹੜੇ ਉਹ ਸਨਾਤਨ ਮਤ ਛੱਡ ਕੇ ਸਿੱਖ ਬਣੇ, ਕਿੰਨੇ ਮੁਸਲਮਾਨਾਂ ਨੇ ਸਿੱਖੀ ਧਾਰਨ ਕੀਤੀ। ਕਹਿਣ ਦਾ ਭਾਵ ਕਿ ਗੁਰੂ ਸਾਹਿਬ ਦੇ ਵੇਲੇ ਦੂਜੇ ਮਤਾਂ ਵਿੱਚੋਂ ਧੜਾ ਧੜ ਲੋਕ ਜਿਹੜੇ ਉਹ ਸਿੱਖੀ ਨੂੰ ਅਡਾਪਟ ਕਰ ਰਹੇ ਸੀ ਆਪਣੀ ਖੁਸ਼ੀ ਦੇ ਨਾਲ, ਕਿਉਂਕਿ ਉਹਨਾਂ ਨੂੰ ਸਿੱਖ ਸਿਧਾਂਤ ਚੰਗੇ ਲੱਗਦੇ ਸੀ। ਪਰ ਗੁਰੂ ਸਾਹਿਬ ਨੇ ਧੱਕੇ ਨਾਲ ਜਾਂ ਲਾਲਚ ਦੇ ਕੇ ਕਿਸੇ ਦਾ ਵੀ ਧਰਮ ਤਬਦੀਲ ਨਹੀਂ ਕਰਾਇਆ ਤੇ ਨਾ ਹੀ ਉਹ ਚਾਹੁੰਦੇ ਸੀ ਕਿ ਕੋਈ ਐਸਾ ਕਰੇ, ਜਿਹਦਾ ਕਰਕੇ ਤਿਲਕ ਜਨੇਊ ਦੇ ਹਾਮੀ ਨਾ ਹੋਣ ਦੇ ਬਾਵਜੂਦ ਵੀ ਸਤਿਗੁਰ ਜੀ ਉਹਨਾਂ ਵਾਸਤੇ ਸ਼ਹਾਦਤ ਦੇਣ ਵਾਸਤੇ ਤਿਆਰ ਹੋ ਗਏ। ਦੂਜਾ ਕਾਰਨ ਇਹ ਵੀ ਸੀ, ਗੁਰੂ ਸਾਹਿਬ ਦੂਰ ਅੰਦੇਸ਼ੀ ਨਾਲ ਸੋਚਦੇ, ਬੜੀ ਡੂੰਘੀ ਸੋਚ ਸੀ। ਉਹਨਾਂ ਨੂੰ ਪਤਾ ਸੀ ਕਿ ਅੱਜ ਇਹ ਖਤਰੇ ਵਿੱਚ ਹੈ, ਕੱਲ੍ਹ ਨੂੰ ਇਹੋ ਹੀ ਅੱਗ ਸਾਡੇ ਘਰ ਵੀ ਆ ਸਕਦੀ। ਅੱਜ ਔਰੰਗਜ਼ੇਬ ਇਹਨਾਂ ਤੇ ਜ਼ੁਲਮ ਕਰ ਰਿਹਾ ਨਾ, ਇਹਨਾਂ ਦੇ ਜਨੇਊ ਜ਼ਬਰਦਸਤੀ ਉਤਾਰ ਰਿਹਾ। ਅੱਜ ਭਾਵੇਂ ਸਾਡੇ ਨਾਲ ਕੋਈ ਉਹਦਾ ਸਿੱਧਾ ਕੋਈ ਪੰਗਾ ਨਹੀਂ ਹੈਗਾ, ਪਰ ਕੱਲ੍ਹ ਨੂੰ ਉਹਦਾ ਕੋਈ ਪਤਾ ਨਹੀਂ, ਇੱਧਰੋਂ ਵਿਹਲਾ ਹੋਵੇ ਤਾਂ ਸਾਡੇ ਵੱਲ ਆ ਜਾਵੇ। ਬਾਣੀ 'ਚ ਲਿਖਿਆ ਨਾ, "ਪਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ।" ਇਹ ਕਹਿੰਦੇ ਗਵਾਂਢੀ ਦੇ ਘਰ ਜੋ ਹੋਇਆ ਨਾ, ਜਿਹੜੀ ਅੱਗ ਲੱਗੀ ਆ, ਤੇ ਸਮਝ ਲੈ ਕਿ ਉਹ ਤੇਰੇ ਘਰ ਵੀ ਆਉਣ ਵਾਲੀ। ਤੇ ਕੱਲ੍ਹ ਨੂੰ ਇਹ ਸਾਡੇ ਤੇ ਵੀ ਜ਼ੁਲਮ ਹੋ ਸਕਦਾ।